ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਜੀ Parwaz ਚੈਨਲ ਲੈ ਕੇ। ਦੋਸਤੋ, ਅਕਸਰ ਹੀ ਅਸੀਂ Parwaz ਤੇ ਜਾਂ ਤਾਂ ਸਾਹਿਤ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ, ਜਾਂ ਤਾਂ ਕਿਤਾਬਾਂ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ, ਜਾਂ ਫਿਰ ਆਪਾਂ ਕਿਸੇ ਸਾਹਿਤਿਕ ਸ਼ਖਸੀਅਤ ਦੇ ਨਾਲ ਜਿਹੜੀ ਆ ਰੂਬਰੂ ਮਿਲਣੀ ਕਰਦੇ ਹਾਂ। ਤੇ ਜੇ ਤਾਂ ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਦੋਸਤ ਜਾਂ ਤੁਹਾਡੇ ਆਲੇ ਦੁਆਲੇ ਜਾਂ ਕੋਈ ਐਸਾ ਇਨਸਾਨ ਹੈਗਾ ਜਿਹੜਾ ਤੁਹਾਨੂੰ ਲੱਗਦਾ ਆ ਕਿ ਵੀ ਭਾਈ ਇਹ ਵੀ ਕਿਤਾਬਾਂ ਵਾਲਾ ਬੰਦਾ ਹੀ ਆ, ਤੇ ਉਹਨੂੰ ਇਹ ਚੈਨਲ ਜ਼ਰੂਰ ਸੁਜੈਸਟ ਕਰੋ, ਕਿਉਂਕਿ ਆਪਾਂ ਇੱਥੇ ਜਿਹੜੀਆਂ ਨਵੀਆਂ-ਨਵੀਆਂ ਚੀਜ਼ਾਂ ਆ ਕਿਤਾਬਾਂ ਬਾਰੇ ਪਾਉਂਦੇ ਰਹਿੰਦੇ ਆ, ਨਵੀਆਂ ਕਿਤਾਬਾਂ ਬਾਰੇ, ਪੁਰਾਣੀਆਂ ਕਿਤਾਬਾਂ ਬਾਰੇ, ਸਾਹਿਤ ਬਾਰੇ ਜਾਂ ਕਿਸੇ ਬਹੁਤ ਚਰਚਿਤ ਕਿਤਾਬ ਬਾਰੇ। ਤਾਂ ਰੀਸੈਂਟਲੀ ਜਿਹੜਾ ਆ ਉਹ ਗ਼ਦਰੀ ਬਾਬਿਆਂ ਦਾ ਮੇਲਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗ਼ਦਰੀ ਬਾਬਿਆਂ ਦਾ ਮੇਲਾ ਜਲੰਧਰ ਦੇ ਵਿੱਚ ਜਿਹੜਾ ਆ ਹੋ ਕੇ ਹਟਿਆ ਆ, ਜਿਹੜਾ ਕਿ ਅਕਤੂਬਰ ਦੇ ਲਾਸਟ ਹੁੰਦਾ ਹੈ, ਬਟ ਇਸ ਵਾਰ ਨਵੰਬਰ 'ਚ ਹੋਇਆ ਸੀ। ਐਂਡ ਇਹ ਸਾਰੀ ਜਿਹੜੀ ਆ ਇਸ ਵਾਰੀ ਦੀ ਕਲੈਕਸ਼ਨ ਆ। ਹਰ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਆਪਣੀ ਕਲੈਕਸ਼ਨ ਜ਼ਰੂਰ ਸਾਂਝੀ ਕਰਦੀ ਹੁੰਦੀ ਆ ਕਿ ਮੈਂ ਕੀ ਕੀ ਖਰੀਦਿਆ ਗ਼ਦਰੀ ਬਾਬਿਆਂ ਦੇ ਮੇਲੇ ਤੋਂ। ਆਹ ਲਾਸਟ ਈਅਰ ਜਿਹੜਾ ਤੁਹਾਨੂੰ ਪਤਾ ਇਹ ਮੇਰਾ ਫੇਵਰਟ ਬੈਗ ਹੁਣ ਬਣ ਗਿਆ ਹੈ, ਗੁਰਮੁਖੀ ਬੈਗ ਇਹਨੂੰ ਮੈਂ ਕਹਿੰਦੀ ਹੁੰਦੀ ਆ। ਬਹੁਤ ਬਰਕਤਾਂ ਆ ਇਸ ਬੈਗ ਦੇ ਵਿੱਚ, ਗੁਰਮੁਖੀ ਬੈਗ ਜ਼ਰੂਰ ਲਿਆ ਕਰੋ। ਅੱਛਾ, ਪਹਿਲੀ ਕਿਤਾਬ ਆ ਜੀ, ਮੈਂ ਖਾਸ ਤੌਰ ਤੇ ਜਿਹੜਾ ਆ ਗਗਨ ਗੋਇਲ, ਬਰਕਤ ਪਬਲੀਕੇਸ਼ਨ ਬਾਗੜੀਆਂ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਾਂਗੀ, ਕਿਉਂਕਿ ਉਹ ਇਸ ਮੇਲੇ ਤੋਂ ਪਹਿਲਾਂ ਹੀ ਉਹਨਾਂ ਨੇ ਕਾਫੀ ਜਿਹੜੀਆਂ ਕਿਤਾਬਾਂ ਉਹ ਮੇਰੇ ਲਈ ਇੱਕ ਸਾਈਡ ਤੇ ਕਰਕੇ ਰੱਖ ਲਈਆਂ ਸੀ, ਜਿਹੜੀਆਂ ਕਿ ਜਾਂ ਤਾਂ ਮੈਂ ਉਹਨਾਂ ਨੂੰ ਕਹੀਆਂ ਵੀ ਹੋਈਆਂ ਸੀਗੀਆਂ ਤੇ ਜਾਂ ਫਿਰ ਜਿਹੜੀਆਂ ਉਹਨਾਂ ਨੂੰ ਲੱਗਦਾ ਸੀ ਵੀ ਸੁਮਨਦੀਪ ਦੇ ਮਤਲਬ ਟੇਸਟ ਦੇ ਅਕੋਰਡਿੰਗ ਆ। ਅੰਮ੍ਰਿਤਾ ਪ੍ਰੀਤਮ ਜੀ ਦੀ ਕਿਤਾਬ ਹੈ ਜੀ ਆਸ਼ਿਕ ਭੌਰ ਫਕੀਰ ਤੇ ਨਾਗ ਕਾਲੇ। ਬਹੁਤ ਜਿਹੜੀ ਆ ਚਰਚਿਤ ਕਿਤਾਬ ਆ ਤੇ ਕਾਫੀ ਦੇਰ ਦਾ ਮੈਂ ਇਹਦੇ ਬਾਰੇ ਬਹੁਤ ਕੁਝ ਸੁਣਿਆ ਸੀ ਤੇ ਮੈਂ ਪੜ੍ਹੀ ਨਹੀਂ ਸੀ। ਫਿਲਹਾਲ ਹਜੇ ਪੜ੍ਹੀ ਤਾਂ ਹਜੇ ਵੀ ਮੈਂ ਇਹ ਵੀ ਨਹੀਂ ਗੀ, ਮੈਂ ਵੀ ਨਹੀਂ ਮਤਲਬ ਕਿ ਨਜ਼ਮਾਂ ਦੀ ਬਾਰੂਦੀ ਲਿਪੀ, ਸੂਰੀਨਾਮ ਦੇ ਇਨਕਲਾਬੀ ਸ਼ਾਇਰ ਡੋਬਰੂ ਨਾਲ ਇੱਕ ਮੁਲਾਕਾਤ। ਪਰ ਇੰਨਾ ਮੈਨੂੰ ਪਤਾ ਹੈ ਵੀ ਇਹ ਕਿਤਾਬ ਵੀ ਬਹੁਤ ਸੋਹਣੀ ਜਿਹੜੀ ਹੋਣ ਵਾਲੀ ਆ, ਕਿਉਂਕਿ ਮੈਂ ਅਕਸਰ ਹੀ ਜਦੋਂ ਮੈਂ ਕਿਤਾਬਾਂ ਪੜ੍ਹਦੀ ਹਾਂ ਨਾ ਤਾਂ ਮੈਨੂੰ ਲੱਗਦਾ ਸਮ ਟਾਈਮ ਮੈਨੂੰ ਖਾਣ ਦਾ ਵੀ ਚੇਤਾ ਭੁੱਲ ਜਾਂਦਾ, ਰੋਟੀ ਖਾਣ ਦਾ ਜਾਂ ਕੁਛ ਕਰਨ ਦਾ। ਮਤਲਬ ਇਹ ਤਾਰੀਫ ਨਹੀਂ ਆ ਹੈਗੀ ਵੀ ਇੱਦਾਂ ਆ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਟੀਵੀ ਦੇਖਦੇ ਹੁੰਦੇ ਆ ਨਾ, ਜਾਂ ਗਾਣਾ ਸੁਣਦੇ ਆ ਜਾਂ ਸੀਰੀਅਲ ਆ ਜਾਂ ਕੁਛ ਆ, ਉਹਨਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਫੇਵਰਟ ਚੀਜ਼ ਚੱਲ ਰਹੀ ਹੋਵੇ ਤਾਂ ਉਹਨਾਂ ਦਾ ਅਗਰ ਭੁੱਖ ਲੱਗੀ ਹੋਵੇ, ਪਿਆਸ ਲੱਗੀ ਹੋਵੇ ਤਾਂ ਉੱਠਣ ਨੂੰ ਮਨ ਨਹੀਂ ਕਰਦਾ ਹੁੰਦਾ, ਨਹੀਂ ਦੇਖ ਹੀ ਲਵਾਂ ਅੱਗੇ ਕੀ ਹੋਣਾ, ਅੱਗੇ ਕੀ ਹੋਣਾ। ਤਾਂ ਸੇਮ ਉਹ ਜਿਹੜੇ ਬੁੱਕ ਰੀਡਰਸ ਆ ਉਹਨਾਂ ਨਾਲ ਸੇਮ ਉਹ ਚੀਜ਼ ਹੁੰਦੀ ਹੁੰਦੀ ਵੀ ਦੇਖੀਏ ਹੈ ਨਾ ਨੈਕਸਟ ਕੀ ਆਉਣ ਵਾਲਾ ਆ, ਵੀ ਕੋਈ ਨਹੀਂ ਬਾਕੀ ਦੇ ਕੰਮ ਪੈਂਡਿੰਗ ਆਪਾਂ ਛੱਡ ਦਿੰਦੇ ਆ। ਤੇ ਅਗਲੀ ਕਿਤਾਬ ਸੀਗੀ ਨੀਲਮਣੀ ਪ੍ਰੋਫੈਸਰ ਗੁਰਦੇਵ ਸਿੰਘ ਸੰਦੌੜ ਜੀ ਦੀ, ਇਹ ਹੈਗਾ ਆ ਜੀ ਕਹਾਣੀਆਂ। ਤੇ ਮੈਂ ਅਕਸਰ ਕਹਿੰਦੀ ਹੁੰਦੀ ਵੀ ਕਹਾਣੀਆਂ ਦੀਆਂ ਕਿਤਾਬਾਂ ਮੈਂ ਇਸ ਲਈ ਲੈਂਦੀ ਹੁੰਦੀ ਆ ਕਿ ਜਿੱਦਾਂ ਕਿ ਸਾਰਿਆਂ ਨੂੰ ਪਤਾ ਆ ਕਿ ਮੈਂ ਥੋੜ੍ਹਾ ਬਹੁਤਾ ਲਿਖ ਵੀ ਲੈਂਦੀ ਆ, ਜਿੱਦਾਂ ਕਿ ਕਵਿਤਾਵਾਂ ਵਗੈਰਾ, ਆਰਟੀਕਲ ਜਾਂ ਸ਼ਾਰਟ ਫਿਲਮਸ ਵਗੈਰਾ। ਤਾਂ ਜਿਹੜੀਆਂ ਕਹਾਣੀਆਂ ਹੁੰਦੀਆਂ ਆ, ਕਿਸੇ ਵੀ ਚਾਹੇ ਲੇਖਕ ਦੀਆਂ ਲਿਖੀਆਂ ਹੋਈਆਂ ਕਹਾਣੀਆਂ ਹੋਣ, ਉਹ ਹਰ ਇੱਕ ਦੂਸਰੇ ਲੇਖਕ ਜਾਂ ਪਾਠਕ ਦੇ ਬਹੁਤ ਕੰਮ ਆਉਂਦੀਆਂ ਆ, ਬਹੁਤ ਸਾਰੇ ਆਈਡੀਆਜ਼ ਤੁਹਾਨੂੰ ਮਿਲਦੇ ਆ। ਤਾਂ ਇਹ ਛੋਟੀਆਂ-ਛੋਟੀਆਂ ਕਹਾਣੀਆਂ ਆ, ਬਹੁਤ ਹੀ ਸੋਹਣੀਆਂ ਕਹਾਣੀਆਂ। ਇਹਨਾਂ ਚੋਂ ਹਜੇ ਮੈਂ ਇੱਕੋ ਹੀ ਪੜ੍ਹੀ ਆ, ਬਾਕੀ ਦੀ ਕਿੱਦਾਂ ਆ ਉਹ ਵੀ ਮੈਂ ਦੱਸੂੰਗੀ। ਅਗਲੀ ਕਿਤਾਬ ਹੈਗੀ ਆ ਜੀ ਫਿਰ ਤੋਂ ਆਸ਼ਿਕ ਭੌਰ ਫਕੀਰ ਤੇ ਨਾਗ ਕਾਲੇ ਦਾ ਦੂਸਰਾ ਭਾਗ। ਇਹ ਭਾਗਾਂ ਵਿੱਚ ਆ, ਮਤਲਬ ਕਿ ਕਿੰਨੇ ਭਾਗ ਹੈ। ਜਦੋਂ ਮੈਂ ਪਹਿਲਾ ਭਾਗ ਪੜ੍ਹੂੰਗੀ, ਉਸ ਤੋਂ ਬਾਅਦ ਵਿੱਚ ਦੇਖਾਂਗੇ ਕਿ ਇਹਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਜਿੱਦਾਂ ਮਤਲਬ ਕੀ ਆ। ਔਰ ਇੱਕ ਜਿਹੜੀ ਸਭ ਤੋਂ ਜ਼ਿਆਦਾ ਮੈਂ ਜਾ ਕੇ ਖਰੀਦੀ ਇਹ ਕਿਤਾਬ ਇਮਰੋਜ਼ਨਾਮਾ, ਮੇਲਾ ਜਦੋਂ ਦੇਖਣ ਗਈ ਸੀਗੀ ਤਾਂ ਉਹ ਆ ਜਿਹੜੀਆਂ ਆ ਉਹ ਮੈਂ ਆਲਰੇਡੀ ਸਾਈਡ ਤੇ ਕਰਵਾ ਕੇ ਰੱਖੀਆਂ ਸੀ, ਪਰ ਜਿਹੜੀ ਇਮਰੋਜ਼ਨਾਮਾ ਸੀ ਨਾ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਤੁਸੀਂ ਇਸ ਕਿਤਾਬ ਨੂੰ ਦੇਖਦੇ ਆ ਨਾ, ਜਿਹੜੇ ਤਾਂ ਪੜ੍ਹਨ ਵਾਲੇ ਉਹ ਤਾਂ ਇੱਕੋ ਦਮ ਆਕਰਸ਼ਿਤ ਹੋ ਜਾਣਗੇ ਉਹਦੇ ਵੱਲ ਵੀ ਓ ਮਾਈ ਗੋਡ ਯਾਰ, ਕਿੰਨਾ ਵਰਕ ਹੀ ਕਿੰਨਾ ਸੋਹਣਾ ਆ, ਹਨਾ। ਇਮਰੋਜ਼ਨਾਮਾ, ਲੇਖਕ, ਸੰਪਾਦਕ ਤੇ ਸੰਕਲਕ ਅਮੀਆ ਕੁੰਵਰ ਜੀ। ਅਮੀਆ ਕੁੰਵਰ ਜੀ ਲਿਖਦੇ ਆ, ਮੈਂ ਇੱਕ ਲੋਕ ਗੀਤ ਬੇਨਾਮ ਹਵਾ ਵਿੱਚ ਖੜ੍ਹਾ, ਹਵਾ ਦਾ ਹਿੱਸਾ, ਜਿਹਨੂੰ ਚੰਗਾ ਲੱਗਾ ਉਹ ਚੇਤਾ ਬਣਾ ਲਵੇ, ਹੋਰ ਚੰਗਾ ਲੱਗਾ ਤਾਂ ਅਪਣਾ ਵੀ ਲਵੇ, ਜੀ ਆਏ ਤਾਂ ਗਾ ਵੀ ਲਵੇ। ਮੈਂ ਇੱਕ ਲੋਕ ਗੀਤ, ਸਿਰਫ ਲੋਕ ਗੀਤ, ਜਿਹਨੂੰ, ਅੱਗੇ ਮੈਨੂੰ ਸਮਝ ਨਹੀਂ ਆ ਰਹੀ ਕੀ ਲਿਖਿਆ ਆ, ਕਦੇ ਲੋੜ ਨਹੀਂ ਪੈਂਦੀ, ਜਿਹਨੂੰ ਕੀ ਕਰਨ ਦੀ ਲੋੜ ਨਹੀਂ ਪੈਂਦੀ। ਅਸਲ ਦੇ ਵਿੱਚ ਕਾਫੀ ਉਹਨਾਂ ਦੀ ਮੇਰੇ ਖਿਆਲ ਨਾਲ ਜਿਹੜੀ ਰੀਅਲ ਹੈਂਡ ਰਾਈਟਿੰਗ ਆ, ਇਹ ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗੀ ਵਿੱਚ ਇੱਕ ਸਾਈਡ ਤੇ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ, ਸ਼ਾਇਦ ਤੁਹਾਨੂੰ ਸਮਝ ਆ ਜਾਵੇ। ਮੈਨੂੰ ਲਾਸਟ ਦੀ ਸਮਝ ਨਹੀਂ ਆਈ। ਵੈਸੇ ਜੋ ਵੀ ਲਿਖਿਆ ਆ ਬਾਕਮਾਲ ਲਿਖਿਆ ਆ ਕਿ ਮੈਂ ਇੱਕ ਲੋਕ ਗੀਤ ਹਾਂ, ਇੰਨਾ ਤਾਂ ਜਿਹੜਾ ਉਹ ਸਮਝ ਦੇ ਵਿੱਚ ਆ ਗਿਆ। ਇਹਦੇ ਵਿੱਚ ਜਿੱਦਾਂ ਹਰ ਇਨਸਾਨ ਦੀ ਹੋਈ ਉਹਨਾਂ ਦੇ ਨਾਲ ਮੁਲਾਕਾਤ ਹੈ ਇਮਰੋਜ਼ ਜੀ ਦੇ ਨਾਲ, ਕਿ ਜਿਹੜਾ ਵੀ ਕੋਈ ਇਮਰੋਜ਼ ਜੀ ਨੂੰ ਮਿਲਿਆ ਆ ਉਹਦੇ ਨਜ਼ਰੀਏ ਤੋਂ ਇਮਰੋਜ਼ ਜੀ ਕਿਹੋ ਜਿਹੇ ਸਨ, ਮਤਲਬ ਉਹਨਾਂ ਦੇ ਕਿਹੜੀਆਂ ਕਿਹੜੀਆਂ, ਹਰ ਇਨਸਾਨ ਨੇ ਉਹਨਾਂ ਦੇ ਇੱਕ ਵੱਖਰੇ ਹੀ ਗੁਣ ਨੂੰ, ਇੱਕ ਵੱਖਰੇ ਹੀ ਹੈਬਿਟ ਨੂੰ ਜਾਂ ਸੁਭਾਅ ਦੀ ਵੱਖਰੀ ਤਾਸੀਰ ਨੂੰ ਤੱਕਿਆ। ਤਾਂ ਉਹਨਾਂ ਸਾਰਿਆਂ ਨੇ ਇਹਦੇ ਵਿੱਚ ਜਿਹੜੇ ਆ ਉਹ ਆਪਣੇ ਆਪਣੇ ਅਨੁਭਵ, ਮੁਲਾਕਾਤ ਤੋਂ ਹੋਏ ਅਨੁਭਵ ਜਿਹੜੇ ਇਹਦੇ ਵਿੱਚ ਅੰਕਿਤ ਕੀਤੇ ਆ। ਜਿੰਨਾ ਕੁ ਮੈਂ ਥੋੜ੍ਹਾ ਬਹੁਤ ਹਜੇ ਇਹਨੂੰ ਪੜ੍ਹਿਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਨਵੀਆਂ ਆ, ਹਜੇ ਮੈਂ ਪੜ੍ਹਨੀਆਂ ਸਟਾਰਟ ਕਰਨੀਆਂ ਆ। ਐਕਚੁਅਲੀ ਹਜੇ ਮੈਂ ਕਨਫਿਊਜ਼ਡ ਆ, ਮੈਨੂੰ ਸਮਝ ਨਹੀਂ ਆ ਰਹੀ ਕਿ ਕਿਹੜੀ ਬੁੱਕ ਜਿਹੜੀ ਆ ਪੜ੍ਹਾਂ। ਤੇ ਨੈਕਸਟ ਹੈਗੀ ਆ ਗੁਰੂ ਨਾਨਕ ਬਾਣੀ ਵਿੱਚ ਕੁਦਰਤ। ਇਹ ਹੈਗੀ ਆ ਜੀ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ ਜੀ ਦੀ। ਇਹਦਾ ਤੁਸੀਂ ਵਰਕ ਦੇਖੋ ਕਿਤਾਬ ਦਾ ਕਿ ਕਿੰਨਾ ਜ਼ਿਆਦਾ ਖੂਬਸੂਰਤ ਕੰਮ ਜਿਹੜਾ ਆ ਇਸ ਕਿਤਾਬ ਦੇ ਉੱਪਰ ਕੀਤਾ ਗਿਆ ਆ। ਮੇਰੇ ਖਿਆਲ ਦੇ ਨਾਲ ਹਰ ਇਨਸਾਨ ਦੀ ਨਿੱਜੀ ਲਾਇਬ੍ਰੇਰੀ ਦਾ ਹਿੱਸਾ ਇਹ ਕਿਤਾਬ ਜ਼ਰੂਰ ਹੋਣੀ ਚਾਹੀਦੀ ਆ। ਪੜ੍ਹਨ ਪੱਖੋਂ ਤਾਂ ਹੈ ਹੀ ਆ, ਕਿਉਂਕਿ ਸਾਹਿਤ ਪੱਖੋਂ, ਗੁਰਬਾਣੀ ਪੱਖੋਂ ਤਾਂ ਜੋ ਸਾਨੂੰ ਇਹ ਤੋਂ ਨੌਲੇਜ, ਜੋ ਗਿਆਨ, ਜੋ ਅਸੀਂ ਇਹ ਤੋਂ ਬਹੁਤ ਸਾਰੀਆਂ ਚੀਜ਼ਾਂ ਹਾਸਿਲ ਕਰਨੀਆਂ, ਉਹ ਤਾਂ ਮਿਲਣੀਆਂ ਹੀ ਮਿਲਣੀਆਂ, ਪਰ ਤੁਹਾਡੇ ਜਿਹੜੇ ਰੂਮ ਦੇ ਵਿੱਚ ਰੱਖਿਆ ਹੋਇਆ ਵੈਸੇ ਹੀ ਇੱਕ ਕਲਾਸਿਕ ਐਂਟੀਕ ਪੀਸ ਵੀ ਲੱਗੂਗਾ ਇਹ ਕਿਤਾਬ ਜਿਹੜੀ ਆ। ਜਿਹਨੇ ਨਾ ਵੀ ਕਦੀ ਪੜ੍ਹਿਆ ਹੋਵੇ ਤੇ ਉਹਨੂੰ ਵੀ ਮਤਲਬ ਇਹ ਅਟਰੈਕਟ ਕਰੂਗੀ ਕਿ ਕੋਈ ਮੈਨੂੰ ਪੜ੍ਹੇ। ਤੇ ਨੈਕਸਟ ਹੈਗੀ ਆ ਇਹ ਸੁਰਿੰਦਰ ਸਿੰਘ ਦਾਊ ਮਾਜਰਾ ਜੀ ਦਾ ਨਾਵਲ ਆ ਜੀ, ਨੇਤਰ। ਇਹਦੇ ਬਾਰੇ ਮੈਂ ਬਹੁਤ ਸੁਣਿਆ ਸੀਗਾ ਨੇਤਰ ਨਾਵਲ ਦੇ ਬਾਰੇ ਦੇ ਵਿੱਚ, ਤਾਂ ਇਹ ਵੀ ਮੈਂ ਮੰਗਵਾਇਆ ਸੀਗਾ। ਇਹ ਤਾਂ ਖੈਰ ਤੁਹਾਨੂੰ ਦੱਸ ਹੀ ਦਿੱਤਾ ਵੀ ਨਾਵਲ ਆ ਕਿਹੋ ਜਿਹਾ, ਉਹ ਆਪਾਂ ਬਾਅਦ ਚ ਗੱਲ ਕਰਾਂਗੇ। ਨੈਕਸਟ ਹੈਗਾ ਆ ਜੀ ਸਿੱਧਾਰਥ, ਹਰਮਨ ਹੈਸ ਨੋਬਲ ਪ੍ਰਾਈਜ਼ ਜੇਤੂ ਲੇਖਕ। ਓਕੇ, ਇਹਨਾਂ ਦਾ ਅਨੁਵਾਦ ਕਰਦੇ ਆ ਜੀ ਡਾਕਟਰ ਹਰੀ ਸਿੰਘ। ਇਹ ਵੀ ਇੱਕ ਨਾਵਲ ਆ। ਇਹ ਵੀ ਨਾਵਲ ਦੇ ਬਾਰੇ ਦੇ ਵਿੱਚ ਤੁਹਾਨੂੰ ਪਤਾ ਪੂਰੀ ਤਰ੍ਹਾਂ ਪੜ੍ਹ ਕੇ ਫੇਰ ਹੀ ਆਪਾਂ ਕੋਈ ਦੇਖ ਸਕਦੇ ਹੁੰਦੇ ਆ। ਅਗਲੀ ਕਿਤਾਬ ਹੈਗੀ ਆ ਪਹਿਲਾ ਅਧਿਆਪਕ ਚੰਗੇਜ਼ ਆਇਤਮਾਤੋਵ, ਅੱਠਵਾਂ ਐਡੀਸ਼ਨ। ਅੱਛਾ ਦੋਸਤੋ, ਮੈਂ ਹਮੇਸ਼ਾ ਇੱਕ ਗੱਲ ਕਰਦੀ ਹੁੰਦੀ ਕਿ ਜਿਹੜੇ ਇੱਕ ਤੋਂ ਵੱਧ ਐਡੀਸ਼ਨਸ ਆਉਣੇ ਜਿਹੜੇ, ਉਹ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਪ੍ਰੂਫ ਹੁੰਦੇ ਆ, ਸਬੂਤ ਹੁੰਦੇ ਆ ਕਿ ਕਿਤਾਬ ਜਿਹੜੀ ਉਹ ਕਿੰਨੀ ਕੁ ਜ਼ਿਆਦਾ ਜ਼ਬਰਦਸਤ ਆ ਔਰ ਕਿੰਨੀ ਕੁ ਜ਼ਿਆਦਾ ਸਰਾਹੀ ਜਾਣ ਵਾਲੀ ਆ, ਕਿੰਨੀ ਕੁ ਜ਼ਿਆਦਾ ਪਿਆਰੀ ਆ। ਸੋ ਜਿਹੜੇ ਅਗਰ ਕਿਸੇ ਕਿਤਾਬ ਦਾ ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌਵਾਂ ਐਡੀਸ਼ਨ ਆ ਜਾਂਦਾ ਹੁੰਦਾ ਨਾ, ਤਾਂ ਅੱਖਾਂ ਬੰਦ ਕਰਕੇ ਉਸ ਕਿਤਾਬ ਨੂੰ ਖਰੀਦਿਆ ਤੇ ਪੜ੍ਹਿਆ ਕਰੋ, ਕਿਉਂਕਿ ਜੇ ਉਹਦੇ ਇੰਨੇ ਸਾਰੇ ਐਡੀਸ਼ਨਸ ਛਪ ਗਏ ਆ, that means ਕਿ ਕੋਈ ਨਾ ਕੋਈ ਜਿਹੜੀ ਉਸ ਕਿਤਾਬ ਦੇ ਵਿੱਚ ਖਾਸ ਗੱਲ ਜ਼ਰੂਰ ਹੋਏਗੀ। ਸੋ ਅਗਲਾ ਮੈਂ ਬੁੱਕ ਮੈਂ ਇੰਸਟਾਗ੍ਰਾਮ ਤੇ ਦੀ ਦੇਖੀ ਸੀਗੀ, ਐਡ ਹੁੰਦੀ ਨਾ, ਐਡ ਦੇਖੀ ਸੀਗੀ। ਇਹਦੇ ਵਿੱਚ ਲਿਖਿਆ ਕਿ ਬਹਿਸ ਵਿੱਚ ਇਸਤਰੀ, ਰਾਧਾ ਵੱਲਭ ਤ੍ਰਿਪਾਠੀ, ਅਨੁਵਾਦ ਕੀਤਾ ਹੈ ਨਿਰਮਲਜੀਤ ਜੀ ਨੇ। ਤਾਂ ਮੈਂ ਨਿਰਮਲਜੀਤ ਜੀ ਦਾ ਧੰਨਵਾਦ ਕਰੂੰਗੀ ਅਨੁਵਾਦ ਕਰਨ ਦੇ ਲਈ, ਕਿਉਂਕਿ ਇਹੋ ਜਿਹੀਆਂ ਕਿਤਾਬਾਂ ਜਿਹੜੀਆਂ ਆ ਉਹ ਔਰਤ ਦੀ ਵੇਦਨਾ, ਸੰਵੇਦਨਾ ਜਾਂ ਉਹਦਾ ਪਿਛੋਕੜ, ਇਤਿਹਾਸ, ਔਰਤ ਨਾਲ ਜੁੜੀ ਹੋਈ ਹਰ ਗੱਲਬਾਤ ਜਿਹੜੀ ਆ ਉਹ ਸਾਡੇ ਤੱਕ ਪਹੁੰਚਦੀ ਕਰਦੇ ਆ ਐਂਡ ਸੌਖੇ ਤਰੀਕੇ ਨਾਲ ਪਹੁੰਚਦੀ ਕਰਦੇ ਆ। ਤੇ ਦੂਸਰੀ ਗੱਲ ਕਿ ਬਹੁਤ ਸਾਰੀਆਂ ਹਜੇ ਵੀ ਮੈਨੂੰ ਲੱਗਦਾ ਆ ਵੀ ਕਿਸੇ ਵੀ ਬਹਿਸ ਦੇ ਵਿੱਚ ਵਾਕਿਆ ਹੀ ਜਿਹੜਾ ਔਰਤ ਆ, ਜਾਂ ਤਾਂ ਉਹ ਘੜੀਸ ਲਈ ਜਾਂਦੀ ਆ ਐਵੇਂ ਹੀ ਵੀ, ਤੇ ਜਾਂ ਫਿਰ ਉਹ ਸਾਰੇ ਦਾ ਸਾਰਾ ਜਿਹੜਾ ਇੱਕ ਕਹਿੰਦੇ ਹੁੰਦੇ ਸੀਗੇ ਵੀ ਢੋਡਾ ਥੱਪਣ ਵਾਲੀ ਗੱਲ, ਉਹ ਔਰਤ ਦੇ ਸਿਰ ਤੇ ਮੜ੍ਹਿਆ ਜਾਂਦਾ। ਸੋ ਬਹਿਸ ਵਿੱਚ ਜਿਹੜੀ ਇਸਤਰੀ ਆ, ਮੇਰੇ ਖਿਆਲ ਨਾਲ ਇਹ ਕਿਤਾਬ ਜਿਹੜੀ ਆ ਹਰ ਔਰਤ ਨੂੰ, ਹਰ ਔਰਤ ਵਰਗ ਨੂੰ, ਔਰਤ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ। ਤੇ ਅਗਲੀ ਨੈਕਸਟ ਹੈਗੀ ਆ ਜਿਹਦੇ ਲਈ ਮੈਂ ਮੇਲਾ ਅਟੈਂਡ ਕੀਤਾ ਸੀ ਜੀ, ਲੀਲਾ। ਓ ਮਾਈ ਗੌਡ, ਇਸ ਕਿਤਾਬ ਨੂੰ ਫੜਨਾ ਜਿਹੜਾ ਬੜੇ ਧਿਆਨ ਨਾਲ ਪੈਂਦਾ ਆ। ਤੇ ਮੇਰੀ ਫੇਵਰਟ ਕਿਤਾਬ ਲੀਲਾ, ਕਵਿਤਾਵਾਂ ਦੀ ਕਿਤਾਬ, ਨਵਤੇਜ ਭਾਰਤੀ ਜੀ ਤੇ ਅਜਮੇਰ ਰੋਡੇ। ਮੈਂ ਨਵਤੇਜ ਭਾਰਤੀ ਜੀ ਦੀਆਂ ਕਿਤਾਬਾਂ ਖੱਬੇ ਹੱਥ ਦੀ ਲਿਪੀ, ਉੱਥੋਂ ਤੀਕ ਜਿਹੜੀਆਂ ਪੜ੍ਹੀਆਂ ਸੀ, ਤੇ ਉਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਅਲੱਗ ਜਿਹੀ ਇੱਕ ਵੰਨਗੀ, ਇਹਨਾਂ ਦੀਆਂ ਕਵਿਤਾਵਾਂ ਦੀ ਵੰਨਗੀ ਜਿਹੜੀ ਅਲੱਗ ਜਿਹੀ ਸੀਗੀ ਔਰ ਆਮ ਗੱਲਬਾਤ ਜਿਹੜੀ ਖੁੱਲ੍ਹਾਪਨ ਸੀ ਇਹਨਾਂ ਦੀ ਕਵਿਤਾ ਦਾ, ਉਹ ਮਤਲਬ ਮੇਰੇ ਧੁਰ ਅੰਦਰ ਤੱਕ ਚਲਾ ਗਿਆ। ਤਾਂ ਮੈਂ ਜਦੋਂ ਵੀ ਇਹਨਾਂ ਦੀ ਕੋਈ ਕਵਿਤਾ ਪੜ੍ਹਦੀ ਹੁੰਦੀ ਨਾ, ਇਹਨਾਂ ਦੀ ਕਵਿਤਾ ਵਾਰਤਕ ਵਰਗੀ ਲੱਗਦੀ ਹੁੰਦੀ ਮੈਨੂੰ ਕਿ ਜਿਵੇਂ ਆਪਾਂ ਕਿਸੇ ਵਾਰਤਕ ਨੂੰ ਪੜ੍ਹ ਰਹੇ ਹੋਈਏ, ਪਰ ਹੁੰਦੀ ਉਹ ਕਵਿਤਾ ਆ। ਤਾਂ ਮੇਰੇ ਖਿਆਲ ਨਾਲ ਵਾਰਤਕ ਦੇ ਰੂਪ ਵਿੱਚ ਕਵਿਤਾ ਦਾ ਸੁਹੱਪਣ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ, ਮੈਨੂੰ ਲੱਗਦਾ, ਮੇਰਾ ਨਿੱਜੀ ਅਨੁਭਵ ਆ। ਤੇ ਇਹਦੀਆਂ ਜਿਹੜੀਆਂ ਸਾਰੀਆਂ ਹੀ ਕਵਿਤਾਵਾਂ ਉਹ ਬਾਕਮਾਲ ਆ। ਸਾਰੀਆਂ ਤਾਂ ਮੈਂ ਨਹੀਂ ਪੜ੍ਹੀਆਂ, ਪਰ ਜਿੱਥੋਂ ਕੁ ਵੀ ਮੈਂ ਖੋਲ੍ਹੀ ਤੇ ਜਿੰਨੇ ਕੁ ਵੀ ਮੈਂ ਪੜ੍ਹੀ ਆ, ਤੇ ਮੈਂ ਕਿੰਨੀ ਦੇਰ ਤੱਕ ਜਿਹੜਾ ਆ ਉਹਨੂੰ, ਜਿੱਦਾਂ ਬੰਦਾ ਕੁਛ ਖਾ ਕੇ ਇੱਦਾਂ ਉਹਦਾ ਸਵਾਦ ਨਹੀਂ ਲੈਂਦਾ ਵੀ ਕਿੰਨੀ ਦੇਰ ਤੱਕ ਉਹਨੂੰ ਇੱਦਾਂ ਮਹਿਸੂਸ ਕਰਦਾ ਆ, ਤਾਂ ਜਿਹੜੀ ਵੀ ਕਵਿਤਾ ਮੈਂ ਇਹਦੇ ਵਿੱਚੋਂ ਪੜ੍ਹਦੀ ਹਾਂ, ਮੈਂ ਉਹਨੂੰ ਕਿੰਨੀ ਦੇਰ ਤੱਕ ਇੱਦਾਂ ਅੱਖਾਂ ਬੰਦ ਕਰਕੇ ਮਹਿਸੂਸ ਕਰਦੀ ਹਾਂ। ਤੇ I hope so ਕਿ ਅਗਰ ਤੁਸੀਂ ਲੀਲਾ ਤੁਹਾਡੇ ਕੋਲ ਆ ਤਾਂ ਤੁਹਾਡੇ ਨਾਲ ਵੀ ਸੇਮ ਥਿੰਗ ਜਿਹੜੀ ਉਹ ਹੁੰਦੀ ਹੋਊਗੀ। ਤਾਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਬਹੁਤ ਬਹੁਤ ਵੱਡੇ ਜ਼ਿੰਦਗੀ ਦੇ ਸਾਰ ਆ। ਪੈੜਾਂ ਦੇ ਵਿੱਚ ਲਿਖਦੇ ਆ, ਕਹਿੰਦੇ ਜੀਵ ਜੰਤੂਆਂ ਦੀਆਂ ਪੈੜਾਂ ਬਹੁਤ ਕੁਝ ਲਿਖਦੀਆਂ ਹਨ, ਜੀਵ ਜੰਤੂਆਂ ਦੀਆਂ ਪੈੜਾਂ ਬਹੁਤ ਕੁਝ ਲਿਖਦੀਆਂ ਹਨ, ਜੇ ਤੁਹਾਡੇ ਕੋਲ ਪੜ੍ਹਨ ਦਾ ਸਮਾਂ ਹੋਵੇ। ਚਾਰ ਸਤਰਾਂ ਦੇ ਵਿੱਚ ਉਹਨਾਂ ਨੇ ਮਨੁੱਖ ਦੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ। ਪਰ ਵਾਕਿਆ ਹੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਨਾ ਕਵਿਤਾ ਨੂੰ ਪੜ੍ਹਨ ਦਾ ਤੇ ਨਾ ਪੈੜਾਂ ਦੀਆਂ ਛਾਪਾਂ ਨੂੰ ਦੇਖਣ ਦਾ। ਇਹਦੇ ਵਿੱਚ ਜਿਹੜੀ ਸਭ ਤੋਂ ਪਸੰਦੀਦਾ ਮੇਰੀ ਕਵਿਤਾ ਸੀ, ਮੈਂ, ਹਾਂ, ਹੱਥ ਦੀਆਂ ਲੀਕਾਂ। ਵਿੰਗ ਤੜਿੰਗੀਆਂ ਲੀਕਾਂ ਵਾਲੇ ਤੇਰੇ ਹੱਥ 'ਚ ਮੈਂ ਆਪਣਾ ਹੱਥ ਕਿਉਂ ਦੇਵਾਂ, ਕਹਿ ਕੇ ਉਹ ਚਲੀ ਗਈ। ਵਿੰਗ ਤੜਿੰਗੀਆਂ ਲੀਕਾਂ ਵਾਲੇ ਤੇਰੇ ਹੱਥ 'ਚ ਮੈਂ ਆਪਣਾ ਹੱਥ ਕਿਉਂ ਦੇਵਾਂ, ਕਹਿ ਕੇ ਉਹ ਚਲੀ ਗਈ। ਉਹ ਚਾਕੂ ਲੈ ਕੇ ਆਪਣੇ ਹੱਥ ਦੀਆਂ ਲੀਕਾਂ ਸਿੱਧੀਆਂ ਕਰਨ ਲੱਗ ਪਿਆ। ਓ ਮਾਈ ਗੌਡ। ਜੰਗਲੀ ਫੁੱਲ। ਜੰਗਲੀ ਫੁੱਲ ਕਵਿਤਾ ਦੇ ਵਿੱਚ ਲਿਖਦੇ ਆ, ਕਹਿੰਦੇ ਕਾਗਜ਼ ਉੱਤੇ, ਕਾਗਜ਼ ਨੂੰ ਕਿਹਾ ਉਹਨਾਂ ਨੇ, ਕਾਗਜ਼ ਉੱਤੇ ਬਿਜਲੀ ਕਿਰੀ ਹੈ, ਕਣੀਆਂ ਵਰ੍ਹੀਆਂ ਹਨ, ਧੁੱਪ ਦੀ ਕਾਤਰ ਤਿਲਕ ਕੇ ਵਿਛ ਗਈ ਹੈ, ਪੰਛੀ ਦੀ ਕੂਕ ਡੁੱਲ੍ਹੀ ਹੈ। ਮੈਂ ਇਹਨਾਂ ਦਾ ਕਵੀ ਨਹੀਂ, ਇਹ ਕਵਿਤਾਵਾਂ ਆਪਣੇ ਆਪ ਜਨਮੀਆਂ ਹਨ।
ਬਹੁਤ ਖੂਬਸੂਰਤ। ਤਾਂ ਇਹ ਜਿਹੜੀਆਂ ਆ ਇੱਕ ਵੀਡੀਓ ਦੇ ਵਿੱਚ ਤਾਂ ਸਾਰੀਆਂ ਨਹੀਂ ਆਉਣੀਆਂ। ਮੈਂ ਜੇਕਰ ਇਹ ਮੇਰਾ ਵੀਡੀਓ ਪਸੰਦ ਆਊਗਾ ਸਾਰਿਆਂ ਨੂੰ ਜਾਂ ਲੱਗੂਗਾ ਕਿ ਕਵਿਤਾਵਾਂ ਜਿਹੜੀਆਂ ਉਹ ਵੱਖਰੇ ਤੋਂ ਬੋਲੀਆਂ ਜਾਣੀਆਂ ਚਾਹੀਦੀਆਂ ਆ, ਤਾਂ ਮੈਂ ਇੱਕ ਇੱਕ ਕਰਕੇ ਕੋਸ਼ਿਸ਼ ਕਰੂੰਗੀ ਕਿ ਇੱਕ ਇੱਕ ਦੋ ਦੋ ਕਵਿਤਾ ਜਿਹੜੀ ਆ ਉਹ ਰੋਜ਼ ਦੀ ਬੋਲ ਕੇ ਕਿਸੇ ਵੀ ਕਿਤਾਬ ਚੋਂ, ਪਰ ਲੀਲਾ ਦੀਆਂ ਤਾਂ ਜ਼ਰੂਰ, ਲੀਲਾ ਕਿਤਾਬ ਦੀਆਂ ਜਿਹੜੀਆਂ ਕਵਿਤਾਵਾਂ ਉਹ ਤਾਂ ਜ਼ਰੂਰ ਮੈਂ ਸ਼ੇਅਰ ਕਰੂੰਗੀ, ਬਟ ਕਵਿਤਾਵਾਂ ਦੀਆਂ ਸਾਰੀਆਂ ਕਿਤਾਬਾਂ ਚੋਂ ਕੋਈ ਨਾ ਕੋਈ ਕਵਿਤਾ ਜਿਹੜੀ ਉਹ ਜ਼ਰੂਰ ਸ਼ੇਅਰ ਕਰੂੰਗੀ। ਤੇ ਤੁਸੀਂ ਸਾਰੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜਾਂ ਦੇਖਿਓ ਜ਼ਰੂਰ ਕਿ ਕਿਹੜੀਆਂ ਕਿਤਾਬਾਂ ਦੀ ਕਲੈਕਸ਼ਨ ਮੈਂ ਕੀਤੀ। ਹੋ ਸਕਦਾ ਕਿਸੇ ਮੇਰੇ ਦੋਸਤ, ਮੇਰੀ ਕਿਸੇ ਵੀਰ, ਕਿਸੇ ਭੈਣ ਦੀ ਜਿਹੜੀ ਚੋਇਸ ਹੈ ਉਹ ਮੇਰੇ ਨਾਲ ਮਿਲਦੀ ਹੋਵੇ, ਤਾਂ ਮੈਂ ਚਾਹੁੰਦੀ ਹੁੰਦੀ ਕਿ ਅਗਰ ਕਿਸੇ ਦੀ ਚੋਇਸ ਮੇਰੇ ਨਾਲ ਮਿਲਦੀ ਹੋਵੇ ਤਾਂ ਮੈਂ ਉਹਦੇ ਨਾਲ ਗੱਲਾਂ ਕਰਾਂ, ਕਿਉਂਕਿ ਜਦੋਂ ਇਨਸਾਨ ਇੱਕ ਲੇਖਕ ਤੇ ਇੱਕ ਪਾਠਕ ਹੁੰਦਾ ਆ ਤੇ ਉਹਨੂੰ ਲੱਗਦਾ ਆ ਵੀ ਇਹ ਦੁਨੀਆ ਜਿਹੜੀ ਉਹਦੇ ਲਾਇਕ ਨਹੀਂ ਆ, ਤਾਂ ਉਹ ਕਿਸੇ ਐਸੇ ਇਨਸਾਨਾਂ ਨੂੰ ਲੱਭਦਾ ਹੁੰਦਾ ਆ ਜਿਨ੍ਹਾਂ ਦੇ ਨਾਲ ਉਹਦੀ ਸੋਚ ਦਾ ਵਿਚਾਰ ਵਟਾਂਦਰਾ ਜਿਹੜਾ ਉਹ ਸੌਖੇ ਤਰੀਕੇ ਨਾਲ ਹੋ ਸਕੇ। ਸੋ ਜੇ ਇੱਦਾਂ ਦਾ ਕੋਈ ਹੋਇਆ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਿਹੜਾ ਆ ਉਹ ਮੇਰੇ ਨਾਲ ਜ਼ਰੂਰ ਰਾਬਤਾ ਕਾਇਮ ਕਰਨ ਤੇ ਅਸੀਂ ਕਿਤਾਬਾਂ ਦੇ ਵਿਸ਼ੇ ਦੇ ਵਿੱਚ ਜਿਹੜੀਆਂ ਉਹ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰੀਏ। ਸੋ ਦੋਸਤੋ, ਇਹ ਤਾਂ ਸੀ ਕਿਤਾਬਾਂ ਦੀ ਕਲੈਕਸ਼ਨ ਐਂਡ ਸਾਰਾ ਕੁਝ ਗ਼ਦਰੀ ਬਾਬਿਆਂ ਦੇ ਮੇਲੇ ਦੀ ਕਲੈਕਸ਼ਨ। ਫਿਰ ਨੈਕਸਟ ਟਾਈਮ ਮੈਂ ਕਿਸੇ ਸਾਹਿਤਿਕ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਊਂਗੀ ਜਾਂ ਕਿਸੇ ਹੋਰ ਕਿਤਾਬਾਂ ਵਾਲੀ ਵੀਡੀਓ ਨੂੰ ਲੈ ਕੇ ਆਉਂਗੀ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।